ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਝੋਟੀ ਤੁਹਾਨੂੰ ਦਿਖਾਉਣੀ ਹੈ, ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਸੂਈ ਪਸ਼ੂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ, ਆਪਾਂ ਹਰ ਵਾਰੀ ਉਹਦਾ ਹੀ ਨਾਂ ਲੈਂਦੇ ਹਾਂ, ਉਹਦੀ ਕਿਰਪਾ ਉਹਦੇ ਸਾਰੇ ਕੰਮ ਹੁੰਦੇ ਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਆ, ਪਿੰਡ ਮੇਰਾ ਚੱਕ ਔਲਿਆ ਕਾਗਜੀ, ਉਸ ਤਰ੍ਹਾਂ ਬੋੜੀ ਚੱਕ ਨਾਲ ਮਸ਼ਹੂਰ, ਮੈਂ ਹਰ ਵਾਰੀ ਦੱਸ ਦਿੰਦਾ ਨਾ।
ਤੇ ਚਲੋ ਨਾਮ ਦੱਸ ਦਿਓ ਫਿਰ। ਹਾਂਜੀ, ਠੀਕ ਹੈ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ ਹੈ।
ਠੀਕ ਹੈ ਜੀ।
ਹਾਂਜੀ, ਇੱਕੋ ਹੀ ਹੁੰਦੀ ਹਮੇਸ਼ਾ ਆਪਾਂ ਕੋ ਮਾਲ ਇੱਕ ਹੀ ਪਾਉਣੇ ਕਈ ਸਾਲਾਂ ਤੋਂ, ਕਿਤੇ ਹੀ ਆ ਸਵਾਬ ਨਾਲ ਦੋ ਹੋ ਗਈਆਂ ਹੁਣ ਤੇ ਕਿਤੇ ਹੀ ਹੋ ਗਈਆਂ ਨੇ, ਤੇ ਇੱਕ ਹੀ ਆਪਣਾ ਕਈਆਂ ਸਾਲਾਂ ਤੋਂ ਚੱਲਦਾ ਹੈ।
ਤੇ ਅੱਜ ਇੱਕੋ ਝੋਟੀ ਫਿਰ? ਠੀਕ ਹੈ, ਇੱਕ ਹੀ ਹੁੰਦੀ ਜ਼ਿਆਦਾਤਰ ਹਨਾ। ਤੇ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ, ਪਹਿਲਾ ਸੂਆ ਸੀ ਸੂਈ ਦਾ।
ਅੱਛਾ, ਪਹਿਲਾ ਸੂਆ ਸੂਈ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਉਹ ਬੱਚਾ ਜੀ, ਉਹ ਛੋਟਾ ਪਰਲਾ ਮੌਰਲਾ ਹੋਰ ਕਿਸੇ ਦਾ ਪਰਲਾ।
ਠੀਕ ਹੈ, ਚਲੋ ਹੁਣੇ ਦਿਖਾ ਦਿੰਦੇ ਆ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਕਰ ਗਈ ਹੈ?
ਦੁੱਧ ਆਪਾਂ ਆਪੇ ਇਹ ਦੱਸੂ, ਮੈਂ ਨਹੀਂ ਦੱਸਣਾ।
ਅੱਛਾ
ਜੇ ਮੈਂ ਦੱਸਾਂ ਉਹ ਕੁਛ ਦੱਸੇ, ਆਪਾਂ ਚਵਾਈ ਕਰਾ ਦੇਣੀ, ਟਾਈਮ ਹੋਇਆ।
ਅੱਛਾ, ਠੀਕ ਆ।
ਹਾਂਜੀ, ਆਪੇ ਦੱਸ ਦਿਓ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਲੈ ਜਾਓ ਇੱਧਰ ਨੂੰ ਤੋਰ ਦੋ ਵੀਰ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਚੰਗਾ, ਸੂਆ ਕਹਿੰਦੇ ਕਿ ਪਹਿਲਾਂ ਹੀ ਸੂਈ ਆ ਤੇ ਬਾਕੀ ਚੰਗੇ ਪਿੱਠ ਪੁੜੇ ਦੀ ਆ ਜਿਹੜੀ। ਇੱਕ ਵਾਰੀ ਵੀਰ ਜੀ ਲਾ ਦਿਓ, ਫੜ ਲਓ ਫੁਲਕਾਰੀ ਇਹਦੀ। ਚੰਗੀ ਸਾਂਭੀ ਸੁੰਭੀ ਆ ਜਿਹੜੀ, ਰਾਜੀ ਵੀ ਪੂਰੀ ਆ ਤੇ ਥੱਲਿਆਂ ਵੀ ਚਲੋ ਚੰਗੀ ਬਣੀ ਆ। ਲਿਆ ਛੱਡੋ ਫਿਰ ਬੱਚਾ ਇਹਦਾ, ਦਿਖਾ ਦਈਏ ਚਵਾ ਇਹਦਾ। ਆ ਕੱਟਾ ਜਿਹਦੇ ਮਗਰ।
ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਕੁ ਦਿਨਾਂ ਦਾ। ਉਤਰਾ ਤਾਂ ਵੀ ਕਿੰਨਾ ਕੁ ਦੁੱਧ ਤਿਆਰ ਹੈ ਇਹਦੇ ਕੋਲ ਮੌਕੇ ਤੇ?
ਦੁੱਧ ਹਰਪ੍ਰੀਤ ਤੈਨੂੰ ਹੁਣੇ ਆਪੇ ਦੱਸ ਦੇਣਾ ਨੇ, ਮੈਂ ਅੱਗੇ ਤੈਨੂੰ ਦੱਸਿਆ, ਮੇਰੇ ਦੱਸਿਆ ਕਿਸੇ ਯਕੀਨ ਕਰਦਾ ਜੇ ਕਰੇ ਤੇ ਮੈਂ ਪੰਦਰਾਂ ਲੀਟਰ ਚੌਦਾਂ ਪੰਦਰਾਂ ਲੀਟਰ ਮੌਕੇ ਤੇ ਤਿਆਰ ਆ।
ਅੱਛਾ, ਠੀਕ ਆ।
ਹਾਂਜੀ ਹਾਂ, ਬਾਕੀ ਹੁਣੇ ਆਪਣਾ ਆਪ ਦੱਸੂ ਖਰਿਆ ਉਹਨੇ ਕੀ ਆਖ ਦੇਣਾ, ਮੈਂ ਕੀ ਆ, ਮੈਂ ਤਾਈਆਂ ਆਂਦਾ ਹੀ ਕੁਛ ਨਹੀਂ, ਉਹ ਆਪੇ ਦੱਸੂ।
ਚਲੋ ਇੱਕ ਵਾਰੀ ਫਿਰ ਖਾਲੀ ਹੋ ਹੀ ਲੈਂਦੋ, ਫੇਰ ਹੀ ਦੱਸਦੀ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ ਓਡੇ ਕੀ ਥਣ ਅਗਲੇ ਆ ਤੇ ਓਡੇ ਕੀ ਪਿਛਲੇ ਆ। ਬਾਕੀ ਗਾੜ ਵੀ ਇਹਦੀ ਚੰਗੀ ਹੋਊਗੀ।
ਇਹਨੂੰ ਪਛਾਣ ਹੀ ਬੰਨ੍ਹਦੇ ਆ ਉੱਥੇ।
ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਬਾਕੀ ਇਹ ਆਪਾਂ ਸਿਰਫ ਚਵਾ ਹੀ ਦਿਖਾਉਣਾ ਤੁਹਾਨੂੰ, ਕੋਈ ਮਿਲਕਿੰਗ ਨਹੀਂ ਕਰਾਉਣੀ, ਸਿਰਫ ਚੋਣ ਵਾਲੀ ਤੋਂ ਫਿਰ ਕਹਿੰਦੇ ਖਾਲੀ ਕਰ ਲਈ, ਸਿਰਫ ਚਵਾ ਹੀ। ਬਾਕੀ ਚਵਾ ਵੀ ਇਹਦਾ ਪੋਲਾ ਬਿਲਕੁਲ। ਗਾੜ ਦੀ ਚਵਾਈ ਲਗਭਗ ਹੋ ਹੀ ਗਈ ਹੈ। ਪਿਛਲੇ ਥਣਾਂ ਦਾ ਦਿਖਾ ਦਿਓ ਇਹਦੀ ਚਵਾ। ਆਹ ਦੇਖ ਸਕਦੇ ਆ ਗਾੜ ਹੋਈ ਆ ਇਹਦੀ। ਬਾਕੀ ਇਹ ਆ ਵੀ ਹੈਗੀ ਸੀਲਸ ਲੱਗ ਗਿਆ। ਚਵਾ ਇਹਦਾ ਇਹੋ ਜਿਹਾ ਕਿ ਭਾਵੇਂ ਕੋਈ ਨਿਆਣਾ ਵੀ ਜਾਚ ਸਿੱਖ ਲੇ,
ਬਹੁਤ ਭੋਲੀ ਹੈ, ਕੋਈ ਛੱਡਾ ਭੋਰ ਨਹੀਂ, ਮਾਸੜ ਗੋਲੇ ਦਾ
ਕੋਈ ਭੋਰ ਛਿੱਟਾ ਨਹੀਂ ਆ। ਬਾਕੀ ਬਾਲਟੀ ਵੀ ਚੰਗੀ ਰੱਖੀ ਆ ਥੱਲੇ।
ਦਸ ਲੀਟਰ ਤੋਂ ਵੱਧ ਨਹੀਂ ਪਾਈ।
ਬਾਲਟੀ ਲਗਭਗ ਪੂਰੀ ਭਾਰੀ ਚੱਲੀ ਹੈ।
ਮਾਰਨੀ ਹੈ ਨਾ ਬਾਲਟੀ ਚੁੱਲਣ ਲੱਗੀ,
ਹਾਂ, ਦੇਖ ਸਕਦੇ ਜੀ, ਬਾਲਟੀ ਪੂਰੀ ਭਰ ਗਈ ਆ ਜਿਹੜੀ, ਤੇ ਇਹ ਵੀ ਥੱਲੇ ਨੂੰ ਚੜ ਗਈ ਆ।
ਸਾਫ ਹੋ ਗਿਆ।
ਠੀਕ ਆ, ਕੁਛ ਵੀਰ ਜੀ ਬੱਚੇ ਜੋਗਾ ਵੀ ਛੱਡ ਦਿਓ ਤੇ।
ਛੱਡ ਦੇ ਬੱਚਾ।
ਤੇ ਆਹ ਬਾਲਟੀ ਭਰ ਗਈ ਆ ਹੁਣ, ਰੱਖ ਦਿਓ ਇੱਥੇ ਇੱਕ ਵਾਰੀ। ਤੇ ਕਿੰਨਾ ਕੁ ਤਰ੍ਹਾਂ ਦੁੱਧ ਹੋਊਗਾ ਇਹ?
ਇਹ ਦੁੱਧ ਜੀ ਦਸ ਲੀਟਰ ਦੀ ਪੂਰੇ ਦੀ ਬਾਲਟੀ ਲੀਟਰ ਨਾਲ ਆਪਾਂ ਮਿਣੀ ਹੈ।
ਅੱਛਾ,
ਹਾਂਜੀ, ਕੋਈ ਕਿੰਨਾ ਵੀ ਲਾ ਸਕਦਾ ਆਪਣੀ ਮਰਜ਼ੀ ਨਾਲ, ਕੋਈ ਜ਼ਿਮੀਂਦਾਰਾਂ ਵਾਲੀ ਬਾਲਟੀ ਆ ਵੱਡੀ।
ਠੀਕ ਆ। ਤੇ ਹੁਣ ਉਹ ਤਰ੍ਹਾਂ ਦੋ ਟਾਈਮ ਪੱਕਾ ਦੁੱਧ ਕਿੰਨਾ ਚਵਾ ਦੋਗੇ ਇਹਨੂੰ?
ਮੈਂ ਨਾ ਇੰਨੇ ਤੇ ਦੱਸਤਾ, ਇਹ ਹਿਸਾਬ ਨਾਲ ਵੀਹ ਲੀਟਰ ਦਾ ਵਿਖਾਵਾ ਇਹਦਾ ਵਿਖਾਵਾ ਵੀ ਕੋਈ ਅਗਲਾ ਭੈਣ ਭਰਾ ਜਿੰਨਾ ਮਰਜ਼ੀ ਗਿਣ ਲੈ।
ਹਾਂਜੀ। ਅੱਛਾ, ਫਿਰ ਵੀ ਦੱਸੀਏ ਕੋਈ ਪੱਕਾ ਦੁੱਧ ਹੈਗਾ ਤਿਆਰ ਜਿਹੜਾ ਜਿਹੜਾ ਚੌਦਾਂ ਪੰਦਰਾਂ ਲੀਟਰ ਬਿਲਕੁਲ ਤਿਆਰ।
ਵੇ ਦੁੱਧ ਚੌਦਾਂ ਪੰਦਰਾਂ ਲੀਟਰ ਹੈਗਾ ਮੌਕੇ। ਹਾਂਜੀ, ਪੱਕਾ ਹੈਗਾ ਜੀ। ਹਾਂ, ਇੰਨਾ ਹੈਗਾ ਜੀ। ਮੈਂ ਵੀਹ ਲੀਟਰ ਆਖਦਾ, ਵੀਹ ਲੀਟਰ ਨਹੀਂ, ਬਾਕੀ ਝੱਗ ਗਿਆ।
ਇਹ ਆ ਵੀ ਆਪਾਂ ਤੇ ਸਿਰਫ ਹੁਣ ਚਵਾਈ ਵਿਖਾਇਆ ਵਾ, ਤੇ ਤੇ ਆਪ ਇਹ ਆਪਾਂ
ਚਵਾ ਉਤਰਾ ਹੀ ਵਿਖਾਇਆ ਟਾਈਮ ਵੀ ਚਵਾ ਵੇਖੋ, ਪਹਿਲਣ ਝੋਟੀ ਸੀਲੀ ਵਿਖਾਈ ਆ। ਚਵਾ ਦਾ ਚਵਾ ਤੇ ਅੱਗੇ ਬੜਾ ਸ਼ਾਨਦਾਰ, ਆਪਾਂ ਸੀਲੀ ਵਿਖਾਈ, ਪਹਿਲਣ ਝੋਟੀ ਵੇਖੋ ਜਿੱਥੇ ਖਲੋਤੀ ਉੱਥੇ ਖਲੋਤੀ ਰਹੀ ਹੈ।
ਤੇ ਦੋ ਟਾਈਮ ਆਪਣੇ ਦੋ ਟਾਈਮ ਚੋ ਕੇ ਹੀ ਖੜੇ ਹਨਾ।
ਹਾਂਜੀ, ਕੋਈ ਗੱਲ ਨਹੀਂ ਜੀ, ਆਪਾਂ ਨੂੰ ਕੋਈ ਨਹੀਂ, ਆਪਾਂ ਕਿਹੜਾ ਅਠਾਰਾਂ ਕਿਲੋ ਆਖਿਆ।
ਤੇ ਮੁੱਲ ਇਹਦਾ ਫਿਰ
ਮੁੱਲ ਜਾਇਜ਼ ਹੀ ਕਰਨਾ ਆਪਾਂ।
ਕਿੰਨਾ?
ਮੁੱਲ ਦਾ ਕਰਨਾ ਜੀ ਇੱਕ ਲੱਖ ਤੇ ਅੱਠ ਹਜ਼ਾਰ ਰੁਪਈਆ।
ਅੱਛਾ, ਕਿੰਨੇ ਦੇ ਮੁਕਾ ਦਈਏ?
ਹਾਂਜੀ, ਵੇਖ ਲੈ ਤੂੰ ਜੋ ਕਰਨਾ, ਅੱਗੇ ਵੀ ਤੂੰ ਕਰ ਜਾਨਾ ਨਾ
ਯੈਸ ਨੋ ਕਰੀਏ ਫਿਰ,
ਕਰਦੇ, ਪਰ ਜਾਇਜ਼ ਕਰਕੇ ਕਰੀ।
ਉਹ ਇੱਕ ਪੰਜ ਦੀ ਦੇ ਦਈਏ, ਵਿੱਚੋਂ ਛੋਟ ਛਾਟ ਥੋੜੀ ਬਹੁਤੀ ਕਰ ਦੇ।
ਚੱਲ ਠੀਕ ਹੈ, ਕਰਾਂ ਜ਼ਰੂਰ ਆਪਾਂ। ਅੱਗੇ ਵੀ ਇਹਨੇ ਲੋਹੇ ਦੇ ਥਣ ਬਣ ਕੇ ਕਦੀ ਵਪਾਰ ਨਹੀਂ ਹੁੰਦਾ, ਕਰਨਾ ਪੈਂਦਾ ਤੇ ਕਰਦੇ ਰਹੇ ਤੇ ਕਰਾਂਗੇ।
ਠੀਕ ਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਦੋ ਟਾਈਮ ਚਵਾਈ ਕਰਕੇ, ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਓ।